ਤੇ ਕੁੜੀਏ ਕਰਨ ਦੇ ਨੇ ਤੁਰ ਪਾ ਹੁਣ।
ਲਿਆ। ਚੱਲ ਆਇਆ ਆਪਣੇ ਮੈਂ ਲਾਉਣ ਚੱਲ ਗਏ।
ਨਹੀਂ ਐਂ ਕਰ, ਮੇਰੀ ਗੱਲ ਸੁਣ, ਉਹ ਤਾਂ ਭੈਣੇ ਪਾਣੀ ਦਿੰਦੇ ਨੀ ਪੀਣ ਨੂੰ, ਤੇ ਤੂੰ ਪਾਣੀ ਦਾ ਡੋਲੂ ਭਰ ਲਿਆ ਜਾਂ ਭੱਜ ਜਾ।
ਚੰਗਾ, ਭਰ ਲਿਆਉਂਗੀ।
ਨਾਲ ਤੂੰ ਐਂ ਕਰ ਜਾ ਫਿਰ ਕਾਕੂ ਨੂੰ ਫੜ ਕੇ ਨਾ ਮੈਂ ਦਵਾ ਦਵ ਦੱਬ ਦਿਆਂ ਵੜੇਵੇਂ ਜੇ।
ਚੱਲ ਫਿਰ ਮੰਮੀ ਨੂੰ ਫੜਾ ਕਰ।
ਹੋਰ ਆ ਜਾ ਆ ਜਾ, ਅੱਗੇ ਲੜੀ ਜਾਂਦੇ। ਹੁਣ ਤੂੰ ਐਂ ਦੱਸ, ਅੱਜ ਕਵੇਲਾ ਹੋ ਗਿਆ ਲਾਉਂਦੀ ਵੜੇਵੇਂ ਮੈਨੂੰ। ਨਹੀਂ ਊਂ ਤਾਂ ਦੇਖੀ ਇਹਨਾਂ ਦਾ ਨਰਮਾ ਜਿਹਾ ਕਿੱਡਾ ਸੋਹਣਾ ਉੱਭਰਿਆ ਖੜਾ ਹੈਗਾ।
ਨਹੀਂ ਮੰਮੀ, ਮੈਂ ਡੋਲੂ ਭਰ ਕੇ ਪਾਣੀ ਦਾ ਉੱਥੇ ਧਰ ਪਈ ਨਿੰਮ ਥੱਲੇ।
ਧਰ ਤਾਂ ਨਹੀਂ, ਮੈਨੂੰ ਤਾਂ ਤੇ ਬਲਾਂ ਲੱਗੀ ਫਿਰਦੀ ਹੈਗੀ, ਕੀ ਕਰਾਂ, ਪ੍ਰੀਤੋ ਜੀ ਤਾਂ ਹੈ ਹੀ ਨਹੀਂ ਕਿਸੇ ਕੰਮ ਦੀ। ਇਹ ਤਾਂ ਉੱਤੇ ਹੀ ਖੜੀ ਸੀਗੀ ਤੇ ਮੈਂ ਨਾ ਉਹ ਕਹਿੰਦੀ ਸੀਗੀ, ਦੇਖੀ ਹੁਣ ਤਾਂ ਬਲਾ ਸੋਹਣਾ ਉੱਭਰਿਆ ਖੜਾ।
ਹੂੰ।
ਗੱਲ ਕਰ ਹੁਣ ਨਾ ਇਹਨਾਂ ਦਾ ਬੁੜਾ ਐਂ ਕਹਿ ਕੇ ਆਇਆ ਸੀਗਾ, ਕਹਿੰਦਾ ਵੀ ਭਾਈ ਇੱਕ ਬਿਰਲੇ ਬਿਰਲੇ ਥਾਂ ਜੇ ਚਲਾ ਦੇ। ਚੱਲ ਲਾ ਦੇ ਨੇ, ਆਪਾਂ ਨੂੰ ਕੀ ਆ। ਨਹੀਂ ਮੇਰੀ ਗੱਲ ਸੁਣ, ਉਹ ਕਰ ਲਗੇ।
ਨਹੀਂ, ਮੈਂ ਵੀ ਦੇਖੀ ਸੀਗੀ।
ਨਹੀਂ ਜੇ ਗੱਲ ਸੁਣੀ, ਪ੍ਰੀਤੋ ਬਾਗੀ ਸੀਗੀ।
ਹਾਂ।
ਨਹੀਂ ਐਂ ਕਰਾਂਗੀ ਆ, ਘਰੇ ਤਾਂ ਕੋਈ ਪੈਸਾ ਵੀ ਨਹੀਂ ਦਾਲ ਲਿਆਉਣ ਨੂੰ, ਤੇ ਨੀ ਕੱਦਾ ਕੋਈ ਹੱਲ ਕੱਦੂ ਥਿਆ ਨੀ ਆਹ ਤਰ੍ਹਾਂ ਦੀਆਂ ਬੱਲਾਂ ਜੀਆਂ ਤੇ ਆਪਾਂ ਐਂ ਕਰਾਂਗੀਆਂ, ਤਰ੍ਹਾਂ ਲੈ ਜਾਂਗੇ ਤੋੜ ਕੇ।
ਨੀ ਮੰਮੀ, ਇਹਨਾਂ ਦੇ ਤਾਂ ਬੈਂਗਣੀ ਵੀ ਲੱਗੀ ਪਈ ਹੈਗੀ।
ਬੈਂਗਣੀ ਲੱਗੀ ਪਈ ਆ?
ਹੂੰ।
ਨੀ ਭੈਣੇ ਤੋ ਤਾਂ ਜਮੀ ਉਹਨਾਂ ਦੇ ਘਰ ਦੇ ਨੇੜੇ ਆ ਗਈ, ਉੱਥੋਂ ਨੀ ਉਹ ਤੋੜਨ ਦਿੰਦੀ ਮਾੜੀ ਮੀਤ ਵਾਲੀ। ਬੋਚ ਕੇ ਦੇਣ ਇੱਥੋਂ ਜੇ ਦੋ ਤਰ੍ਹਾਂ ਤੇ ਆਗੀਆਂ ਵਿੱਚ ਗੰਡੇ ਗੁੰਡੇ ਪਾ ਲਾਂਗੀਆਂ, ਹੋਰ ਕੀ ਹੈ।
ਚੱਲ ਠੀਕ ਆ।
ਆਹੋ ਚੱਲ ਮੈਂ ਲਾ ਦਿਆਂ ਕਿ ਅੱਜ ਤੱਕ ਵੇਲਾ ਵੀ ਬਾਹਲਾ ਹੋ ਗਿਆ, ਕਿਹੜੇ ਵੇਲੇ ਰੋਟੀਆਂ ਪਕਾਵਾਂਗੀਆਂ ਜਾ ਕੇ।
ਇੱਕ ਤਾਂ ਬਾਈ ਬੈਠਾ ਵੀ ਨਹੀਂ ਦਿੰਦਾ ਹੈਗਾ, ਉਹਦੇ ਉੱਠ ਖੜਦਾ ਹੈਗਾ।
ਹੋਰ ਇਹ ਤਾਂ ਕਾਕਾ ਤਾਂ ਬਾਹਲਾ ਭੈੜਾ, ਇਹ ਤਾਂ ਪੁੱਛਣਾ, ਇਹ ਤਾਂ ਕੋਈ ਕੰਮ ਨਹੀਂ ਕਰਨ ਦਿੰਦਾ। ਨੀ ਕੀ ਕਰੇ ਵਿਚਾਰਾ, ਉਹੀ ਗੱਲ ਬੱਚੇ ਨੂੰ ਹੁੰਦਾ ਹੀ ਹੈ। ਦੇਖੀ ਨਾ, ਵੇਖ ਲੈ ਤੇਰੇ ਨਾਲ ਕਿੰਨਾ ਖੁਸ਼ ਆ, ਦੇਖ ਲੈ ਵੀ ਮੇਰੀ ਦੀਦੀ ਚੱਕੀ ਫਿਰਦੀ ਆ। ਚੱਲ ਹਨਾ ਕੁਛ ਨਹੀਂ ਹੁੰਦਾ ਵਾ, ਮੈਂ ਤਾਂ ਕਹਿ ਤਾ ਕੱਲ ਨੂੰ ਪੈਸਿਆਂ ਦਾ ਹਿਸਾਬ ਕਰਨਾਗਾ ਇਹਨਾਂ ਨਾਲ, ਫਿਰ ਤੁਹਾਨੂੰ ਭੈਣ ਭਰਾਵਾਂ ਨੂੰ ਲੀੜੇ ਲਿਆ ਕੇ ਦੇਊਂਗੀ, ਨਾਲ ਚਾਹ ਗੁੜ ਜਿਹਾ ਲੈ ਕੇ ਆਵਾਂਗੇ ਇਕੱਠਾ। ਕੋਈ ਬਥੇਰੀ ਬਥੇਰੀ ਲਿਆਉਂਗੀ ਇਕੱਠੇ ਨੂੰ ਤਾਂ ਕਿਹੜਾ ਮਣ ਲੈ ਕੇ ਆਵਾਂਗੇ। ਚੱਲ ਨਹੀਂ ਮੈਂ ਤਾਂ ਐਂ ਕਹਿੰਦੀ ਸੀਗੀ, ਮਾੜਾ ਜਿਹਾ ਦੇਖ ਲਾ ਤੂੰ ਪ੍ਰੀਤੋ ਚ ਮਾਰ ਲਾ ਨਿਗਾਹ, ਤੇ ਮੈਂ ਨਾ ਕੋਈ ਉੱਥੋਂ ਭਾਲ ਲੈਣੀ ਤਰ ਤੁਰ।
ਦੇਖੀ ਸੀਗੀ ਮੈਂ ਗਹਾਰੇ ਦੇ ਕੋਲ ਸੜਕ ਨੀ ਜਿੱਥੇ ਮੋੜ ਮੋੜਦੇ ਆਪਾਂ, ਉੱਥੇ ਤੁਰੀ ਆਉਂਦੀ ਸੀਗੀ ਚਾਹ ਲੈ ਕੇ।
ਹਾਂ। ਨੀ ਭੈਣੇ ਬਾਹਲੀ ਮਾੜੀ ਆ ਤਾਂ। ਨਹੀਂ ਚਾਹ ਕੀ ਦੱਸ, ਇਹ ਦੁੱਧ ਚ ਪੱਤੀ ਪਾ ਕੇ ਲਿਆਊਗੀ, ਪਾਣੀ ਵਰਗੀ ਚਾਹ।
ਨਾ ਅੱਧਾ ਘੰਟਾ ਹੋਇਆ ਨੀ ਗਾ ਗਈ ਨੂੰ, ਬੁੜੀ ਹਜੇ ਆਉਂਦੀ ਹੈਗੀ।
ਨਹੀਂ ਮੇਰਾ ਤਾਂ ਅੱਜ ਪਾਉਣ ਨੂੰ ਲੀੜਾ ਵੀ ਨਹੀਂ ਨਪੁੱਤੇ ਦਾ, ਉਹ ਧੋਣ ਵਾਲੇ ਪਏ ਆ ਦੂਜੇ, ਤੇ ਹੁਣ ਆਹੀ ਲੀੜੇ ਪਾ ਕੇ ਪੈਣਾ ਪਊਗਾ। ਹੁਣ ਤਾਂ ਹੁਣ ਠੰਡ ਜੀ ਹੋ ਗਈ ਸੀ, ਬਲਾਂ ਗਰਮੀ ਹੁੰਦੀ ਆ, ਦੋ ਦਿਨ ਹੋ ਗਏ। ਮੈਂ ਤਾਂ ਨਾ ਚੱਕਰਾਂ ਵਾਲੀ ਦਵਾਈ ਲਿਆਈ ਸੀ ਹਾਰ ਕੇ, ਮੈਂ ਤਾਂ ਦਵਾਈ ਲਿਆਈ ਸੀਗੀ ਚੱਕਰ ਜਿਹੀ ਵਾਲੀ।
ਨੀ ਤਾਰੇ ਮਾਂ ਉਹ ਛੁੱਟੀ ਕਿਹਨੇ ਦਿੱਤੀ ਤੈਨੂੰ?
ਨਹੀਂ ਜੁੱਤੀ ਤਾਂ ਮੈਨੂੰ ਐਸੇ ਨੇ ਦਿੱਤੀ ਸੀਗੀ ਵਿਚਾਰੀ ਨੇ, ਪ੍ਰੀਤੋ ਨੇ।
ਅੱਛਾ।
ਕਹਿੰਦੀ ਕਿ ਲੈ ਤੂੰ ਉਹ ਕਰ ਲਾ, ਤੇ ਧਰਤੀ 'ਚ ਨਾ ਰੇਤਾ ਸੀਗਾ, ਉਹ ਪੈਰ ਨੂੰ ਮੱਚਦੇ ਸੀਗੇ, ਚੱਪਲਾਂ 'ਚ ਰੇਤਾ ਵੜ ਜਾਂਦਾ ਤੱਤਾ। ਤੇ ਹਾਰ ਕੇ ਮੈਂ ਤਾਂ ਆਖਿਆ, ਮੈਂ ਕਿਹਾ ਮੈਂ ਤਾਂ ਜੁੱਤੀ ਲੈ ਜਾਂਦੀ ਆ ਪਾ ਕੇ।
ਤੇ ਹੋਰ ਕੀ ਆ? ਮੈਂ ਕਿਹਾ ਐਸੇ ਨੇ ਦਿੱਤੀ ਸੀਗੀ ਪ੍ਰੀਤੋ ਨੀ ਵਿਚਾਰੀ ਨੇ ਉਹ ਤਾਂ। ਨਹੀਂ ਇਹਨਾਂ ਤਾਂ ਨਾਰ ਹੀ ਬੁਲਾਉਣ ਲੱਗੇ ਪਏ ਨੀ ਪ੍ਰੀਤੋ ਕੇ ਤਾਂ।
ਆਇਆ ਏ ਮੰਮਾ, ਮੈਂ ਦੇਖ ਗਏ।
ਨਹੀਂ ਨਾ ਭੈਣੇ, ਨਾ ਨਾ, ਬਸ ਮੈਂ ਤਾਂ ਐਂ ਆਖਣਾ ਕੋਈ ਇੱਥੋਂ ਥਿਆ ਜੇ ਤਾਰ ਤੋਰ ਤਾਂ ਆਪਾਂ ਦਾਲ ਨੂੰ ਲੈ ਜਾਂਗੇ। ਦਾਲ ਪਾਣੀ ਦੀ ਤਾਂ ਕਾਹਦੀ ਚੋਰੀ ਹੁੰਦੀ ਹੈਗੀ, ਤੇ ਦਾਲ ਪਾਣੀ ਦੀ ਤਾਂ ਦੇਖ ਕਾਹਦੀ ਚੋਰੀ ਹੁੰਦੀ ਹੈ। ਮੈਂ ਆਖਿਆ ਚੱਲ ਦਾਲ ਦੂਲ ਆਪਾਂ ਨੀ ਭੈਣੇ ਨਾਰ ਨੂਰ ਤੋੜ ਦੇਣਾ, ਨਾਰਾਂ ਪਿੱਛੇ ਫੇਰ ਉਹ ਲੜੂਗੀ। ਐਡਾ ਮਾਜਨਾ ਉਹਦਾ ਹੈ ਹੀ ਨਹੀਂ ਆ। ਮੈਂ ਮੈਨੂੰ ਜੁੱਤੀ ਦਿੱਤੀ ਟੁੱਟੀ ਜੀ ਤੇ ਮੈਨੂੰ ਚਾਰ ਵਾਰੀ ਸੁਣਾ ਗਈ ਉਹ। ਕਹਿੰਦੀ ਆ ਕਿ ਤੈਨੂੰ ਜੁੱਤੀ ਦੇਤੀ, ਤੈਨੂੰ ਜੁੱਤੀ ਦੇਤੀ। ਆਖਿਆ ਨੀ ਭੈਣੇ ਜੁੱਤੀ ਦੇਤੀ, ਜੇ ਤੈਨੂੰ ਬਾਹਲੀ ਲੋੜ ਆ, ਮੈਂ ਕਿਹਾ ਮੈਂ ਲਾ ਦੇਣੀ ਆ। ਤੇ ਹਜੇ
ਨੀ ਵੀਰਾਂ ਲਾਲੇ ਬੜੇਵੇਂ।
ਨੀ ਲਾਈ ਜਾਨੀ, ਆ ਜਾ ਪ੍ਰੀਤੋ।
ਆਉਣੀ ਆਉਣੀ ਆ, ਆ ਗਈ ਆ ਗਈ, ਖੜ ਜਾ।
ਨੀ ਪ੍ਰੀਤੋ, ਨੀ ਆ ਜਾ ਚੰਡੇਲੇ। ਨੀ ਪ੍ਰੀਤੋ ਕਿਹੜੀ ਹੈ ਇਹ ਤਾਂ ਚੰਡੇਲ ਹੈ ਨਿਰੀ ਪੂਰੀ, ਇਹ ਤਾਂ ਬਾਹਲੀ ਭੈੜੀ ਹੈ ਭੈਣੇ, ਜਿੰਨੀ ਕੋਈ ਕਹਿ ਦੇ ਉਨੀ ਭੈੜੀ ਹੈ। ਤੂੰ ਐਂ ਕਰ ਲਿਆ, ਜਵਾਕ ਤਾਂ ਮੈਨੂੰ ਲੱਗਦਾ ਦੁੱਧ ਮੰਗੀ ਜਾਂਦਾ, ਕਿਹੜਾ ਵੇਲਾ ਹੋ ਗਿਆ ਤੈਨੂੰ ਫੜਾਏ ਨੂੰ। ਚੱਲ ਹਾਂ ਪੁੱਤ, ਰੋ ਨਾ, ਰੋਣਾ ਕਾਹਤੋਂ ਐ, ਰੋਣਾ ਕਾਹਤੋਂ? ਚੁੱਪ ਕਰ ਜਾ, ਚੁੱਪ ਕਰ ਜਾ, ਮੈਂ ਤੈਨੂੰ ਪਾਣੀ ਪਿਆਉਣੀ। ਤੇ ਲੱਗੀ ਪਈ ਆ, ਤੇ ਲੱਗੀ ਪਈ ਆ, ਤੇ ਲੱਗੀ ਪਈ ਆ। ਚੱਲ ਚੰਗਾ ਫਿਰ। ਹਾਂ, ਉਹ ਦੀਦੀ ਲੈਣ ਗਈ ਹੈ ਪਾਣੀ।
ਨੀ ਬੜੇਵੇਂ ਲਾਏ ਨੀ ਹਜੇ?
ਨਹੀਂ ਬੜੇ ਮੈਂ ਲਾਈ ਜਾਂਦੇ। ਨਹੀਂ ਵੇਖ ਲੈ ਮੇਰਾ ਮੁੰਡਾ ਤਾਂ ਭੈਣੇ ਤੈਨੂੰ ਦੇਖ ਕੇ ਰੋਂਦਾ ਗਾ।
ਹੋਰ ਲੈ ਆਣੀ, ਮੈਨੂੰ ਫੜਾ ਦੇ ਤਾਂ ਤੇਰਾ ਜਵਾਕ ਹੀ ਬਲਾ ਸੋਹਣਾ ਗਾ।
ਹਾਂ ਲੈ ਨੀ ਤੂੰ ਫੜ ਲੈ। ਹੋਰ ਹੋਰ
ਓਏ ਓਏ ਕਾਕੇ।
ਨੀ ਭੈਣੇ ਕੀ ਸੋਹਣ ਪੁਣਾ ਵਿਚਾਰਿਆਂ ਦਾ, ਖੇਤਾਂ 'ਚ ਰੁਲਦੇ ਫਿਰਦੇ ਇੱਥੇ ਮੇਰੇ ਨਾਲ।
ਨੀ ਭੈਣੇ ਜਵਾਕ ਤਾਂ ਤੇਰਾ ਸੋਹਣਾ ਗਾ, ਤੇ ਮੈਂ ਦੇਖੀ ਜਾਂਦੀ ਸੀ ਤੁਸੀਂ ਕਿਤੇ ਦਾਲ ਦੂਲ ਕਰਨੀ ਨਾ ਹੋ ਜਾ ਸਾਡੀ ਕਰਨੀ।
ਨੀ ਨਾ ਭੈਣੇ, ਦਾਲ ਕੰਨੀ ਅਸੀਂ ਜਮਾ ਨਹੀਂ ਹੁੰਦੇਗੇ। ਮੈਂ ਤਾਂ ਸਮਾਂ ਕੁੜੀ ਨੂੰ ਆਖੀ ਜਾਂਦੀ ਸੀਗੀ, ਮੈਂ ਕਿਹਾ ਭੈਣੇ ਤੇਰੀ ਆਂਟੀ ਲੜੂਗੀ, ਤੂੰ ਐਂ ਕਰ, ਮੈਂ ਕਿਹਾ ਐ ਤਾਂ ਨਾ ਪੁੱਛ ਲੈ, ਮੈਂ ਕਿਹਾ ਕੋਈ ਦੋ ਤਰ੍ਹਾਂ ਪਾਲ ਕੇ ਲੈ ਜਾਂਗੀਆਂ, ਦੋ ਪਾ ਲਾਂਗੀਆਂ ਵਿੱਚ ਗੰਢੇ, ਹੋਰ ਕੀ ਆ।
ਹੈ ਹੀ ਨਹੀਂ ਗਿਆ ਤਰਾਂ ਤੁਰਾਂ ਸਾਡੇ ਤੋੜਨ ਨਾ ਬਹਿ ਜੀ ਕਿਤੇ, ਚੁੱਪ ਕਰਕੇ ਬੜੇਵੇਂ ਲਾ ਕੇ ਤੁਰਦੀ ਬਣਾ ਤੇ ਡੰਡੀ ਰਗੜ।
ਨੀ ਐਂ ਕਰ, ਤੂੰ ਆਪਦੇ ਹੱਥ ਨਾਲ ਦੇ ਦੇ ਤੋੜ ਕੇ।
ਨਹੀਂ ਨਹੀਂ, ਹੈ ਨਹੀਂ ਹੈਗਾ, ਅਸੀਂ ਨਹੀਂ ਤੋੜ ਕੇ ਧਰੀਆਂ, ਤੂੰ ਕਿੱਧਰੋਂ ਆ ਗਈ ਤੋੜਨ ਵਾਲੀ ਵੱਡੀ?
ਨੀ ਹੈ ਤਾਂ ਕਿਉਂ ਨੀ ਭੈਣੇ, ਕਿੰਨੀਆਂ ਲੱਗੀਆਂ ਪਈਆਂ ਨੇ, ਪੁੰਨ ਕਿੱਡਾ ਹੁੰਦਾ।
ਨਾ ਨਾ, ਹੈ ਨਹੀਂ ਹੈ ਨਹੀਂ। ਆਹ ਨਾਲੇ ਕਿਤੇ ਸਾਡੇ ਨਾਰਾਂ ਦੇ ਬੂਟੇ ਤੇ ਨਾ ਵੀ ਅੱਖਾਂ ਦੀ ਨਜ਼ਰ ਪਾ ਦੀ, ਹੋਰ ਕਿਤੇ ਨਜ਼ਰ ਲਾ ਦੇ।
ਨੀ ਨਾਰ ਤਾਂ ਭੈਣੇ ਮੈਂ ਕੀ ਕਰਾਉਣੇ ਹੈਗੇ, ਮੈਂ ਤਾਂ ਰੋਟੀ ਦੀ ਆਸ ਹੀ ਕਰਦੀ ਆਂ।
ਕੋਈ ਨਹੀਂ ਕੋਈ ਨਹੀਂ, ਆਟਾ ਦੇ ਦੂੰਗੀ ਤੈਨੂੰ ਪੂਰਾ, ਜਮੀ ਗਾਹਾਂ ਗਾਹਾਂ ਵਧੀ ਜਾਂਦੀ ਹੈ, ਬਸ ਕਰ।
ਆਟਾ ਕੋ ਫਿਰ ਭੋਰੇ ਜਾਂ ਤਾਂ ਦਾਲ ਦੀ ਕੜਛੀ ਦੇ ਦੀ। ਮੈਂ ਤਾਂ ਨਾ ਹੋਰ ਕਵੇਲਾ ਹੋ ਗਿਆ ਪੁੱਛਣਾ ਭੈਣ ਸਾਨੂੰ ਤਾਂ ਕੰਮ ਕਰਦੀਆਂ ਕਰਦੀਆਂ।
ਦਿਹਾੜੀ ਦੇ ਦੂੰਗੀ ਕੋਈ ਨਾ ਕੋਈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਮੈਂ ਵੀ ਆਖਿਆ, ਮੈਂ ਆਖਿਆ ਜਾ ਕੇ ਦੇਖ ਕੇ ਤਾਂ ਮੈਂ ਕੀ ਪਤਾ ਇਹਦਾ ਭੁੱਖੀ ਦਾ, ਮੈਂ ਕਿਹਾ ਕਿਤੇ ਸਾਡੀ ਦਾਲ ਨਾ ਤੋੜੀ ਜਾਂਦੀ ਹੋਵੇ ਕਿਤੇ ਹੋਰ।
ਹੋਰ ਨੀ ਭੈਣੇ ਕਿੱਥੋਂ ਤੋੜਦੀ? ਨੀ ਉਹ ਤਾਂ ਵੇਖ ਲੈ ਲੱਗੀਆਂ ਖੜੀਆਂ ਤੁਹਾਡੇ ਤਰ੍ਹਾਂ ਦੀਆਂ।
ਕੋਈ ਨਹੀਂ, ਤੁਹਾਡੇ ਖਾਤਰ ਤਾਂ ਨੀ ਲਾਈਆਂ ਭੈਣੇ, ਆਪਦੇ ਖਾਤਰ ਲਾਈਆਂ ਨੇ।
ਨੀ ਇੰਨੀਆਂ ਤਰ੍ਹਾਂ ਦਾ ਤੁਸੀਂ ਕੀ ਕਰੋਗੇ?
ਕੀ ਕਰਾਂਗੇ ਲੈ, ਖਾਣ ਖਾਤਰ ਲਾਈਆਂ ਨੇ, ਖਾਵਾਂਗੇ ਅਸੀਂ।
ਨੀ ਕੱਚੀਆਂ ਖਾਓਗੇ, ਰੁੱਖੀਆਂ ਖਾਓਗੇ?
ਕਿਉਂ ਨਾ ਸਲਾਦ, ਅਸੀਂ ਤਾਂ ਸਲਾਦ ਬਣਾ ਕੇ ਖਾਂਦੇ ਆ।
ਹਾਏ ਵੇ ਰੱਬਾ, ਵੇਖ ਲਾ, ਕੋਈ ਤਾਂ ਦਾਲ ਨੂੰ ਤਰਸੀ ਜਾਂਦਾ, ਕੋਈ ਸਲਾਦ ਬਣਾ ਬਣਾ ਖਾਂਦਾ। ਨੀ ਅੱਛਾ ਭੈਣੇ, ਸਲਾਦ ਤਾਂ ਕਿਹੜਾ, ਤਾਂ ਦਾਲ ਦੇ ਮਾਰੇ ਪੁੱਛਿਆ ਤੇ।
ਕੋਈ ਨਹੀਂ ਕੋਈ ਨਹੀਂ, ਕਿਤੇ ਤਾਂ ਬਾਹਲੀ ਭੁੱਖੀ ਆ ਭੈਣੇ।
ਨਹੀਂ ਭੈਣੇ, ਤੇਰੇ ਘਰ ਵਾਲਾ ਤਾਂ ਨਹੀਂ ਵਿਚਾਰਾ ਜਵਾਬ ਦਿੰਦਾ, ਤੂੰ ਤਾਂ ਭੈਣੇ ਰੱਖੀ।
ਕੋਈ ਨਹੀਂ, ਉਹ ਵੀ ਕੰਜਰ ਹੈਗਾ ਪੂਰਾ। ਕੰਜਰ ਨੂੰ ਤਾਂ ਮੈਂ ਦੱਸੂ ਪਤਾ, ਕੰਜਰ ਉਹੀ ਹਰੇਕ ਨੂੰ ਦਾਲਾਂ ਪਟਾਉਂਦਾ ਫਿਰੂਗਾ। ਕੋਈ ਨਹੀਂ, ਕੰਜਰ ਦੇ ਤਾਂ ਮੈਂ ਲਾਉਂਗੀ।
ਹੋਰ ਨਹੀਂ ਵਿਚਾਰਾ ਉਹ ਤਾਂ ਛਟੀਆਂ ਛੁੱਟੀਆਂ ਵੀ ਐਵੇਂ ਕਹਿ ਦੇ ਕਹਿ ਦਿੰਦਾ ਭਾਬੀ ਲੈ ਜਾਓ।
ਬੂ ਮੈਂ ਮਰ ਜਾ, ਬੂ ਤੈਨੂੰ ਕਿਹੜੇ ਵੇਲੇ ਛਟਕਾਂ ਦੇਤੀਆਂ?
ਨਹੀਂ ਮੈਨੂੰ ਤਾਂ ਨਹੀਂ ਦਿੱਤੀਆਂ, ਉਹ ਤਾਂ ਹਰੇਕ ਹੀ ਬੁੜੀਆਂ ਇੱਥੋਂ ਲੰਘਦੀਆਂ ਟੱਪਦੀਆਂ ਭਰ ਲੈਂਦੀਆਂ ਮੈਂ।
ਬੂ ਮੈਂ ਮਰ ਜਾ, ਅੱਜ ਕੰਜਰ ਨੂੰ ਮੈਂ ਦੇਊਂ ਰੋਟੀ, ਕੋਈ ਨਾ। ਬੂ ਮੈਂ ਮਰ ਜਾ, ਬੂ ਲੋਕਾਂ ਦੀਆਂ ਤੀਵੀਆਂ ਨੂੰ ਛਟੀਆਂ ਚਕਾਉਂਦਾ ਫਿਰਦਾ।
ਨਹੀਂ ਭੈਣੇ, ਵਿਚਾਰਾ ਇੰਨਾ ਕਿਉਂ ਕਾ ਵਿਚਾਰੇ ਨੂੰ ਗਾਲਾਂ ਦੇਣ।
ਬੂ ਮੈਂ ਮਰ ਜਾ, ਖੜ ਜਾ, ਕੋਈ ਨੀ ਕੋਈ ਨੀ।
ਨਹੀਂ ਕਿੱਥੋਂ ਚਕਾਉਂਦਾ, ਕਾਹਨੂੰ ਚਕਾਉਂਦਾ ਭੈਣੇ? ਮੈਂ ਤਾਂ ਕਦੇ ਨਹੀਂ ਬੂ ਮੈਂ ਮਰ ਜਾ, ਮੈਂ ਤਾਂ ਇਹਨੂੰ ਕਹਿ ਕੇ ਪੰਗਾ ਕਰ ਲਿਆ। ਕਿੱਡਾ ਖਰਾਬ ਹੈ ਵੇਖ ਲਾ, ਮਾਂ ਕੋਲੇ ਤਾਂ ਰੋਈ ਗਿਆ ਤੇ ਤੇਰੇ ਕੋਲੇ ਵਿਰ ਗਿਆ ਭੈਣੇ, ਵੇਖ ਲੈ ਜਵਾਕ ਸਾਡਾ।
ਹੋਰ ਭੈਣੇ, ਤਾਂ ਇਹ ਤਾਂ ਸਿਆਣਾ ਗਾ ਵਿਚਾਰਾ, ਇਹ ਤਾਂ ਸਿਆਣਾ ਗਾ ਭੈਣੇ ਤੂੰ।
ਹੋਰ ਬੂ ਮੈਂ ਮਰ ਜਾ, ਦੋ ਤਰ੍ਹਾਂ ਮੰਗੀਆਂ ਸੀ, ਮਾੜੀ ਨੀਤ ਵਾਲੀ ਨੇ ਕਿੰਨਾ ਕੁਛ ਕਰਤਾ। ਬੂ ਵਿਚਾਰੇ ਨੂੰ ਕਿਤੇ ਉਹਨੂੰ ਲੜਨ ਵੀ ਨਾ ਲੱਗ ਜੇ ਕਿਤੇ, ਤੇ ਨੀਤ ਭੈਣੇ ਹੈ ਹੀ ਨਹੀਂ ਕਿਸੇ ਕੰਮ ਦੀ। ਮੈਂ ਤਾਂ ਐਵੇਂ ਹੀ ਕਹਿਤਾ ਕੀ ਛਟੀਆਂ ਦਾ ਰੁੱਗ, ਮੇਰੇ ਤਾਂ ਵਿਚਾਰ ਜਵਾਕਾਂ ਵਰਗਾ, ਉਹਨੇ ਛਟੀਆਂ ਦੀ ਰੁੱਗ ਮੈਨੂੰ ਦੇਤਾ। ਇਹ ਤਾਂ ਭੈਣੇ ਪੁੱਠੀਆਂ ਵਾਲੀਆਂ ਪਾਉਂਦੀ ਹੈਗੀ, ਹੈ ਹੀ ਨਹੀਂ ਕਿਸੇ ਕੰਮ ਦੀ। ਚੱਲ ਕੋਈ ਨਹੀਂ, ਆਪੇ ਫਿਰ ਛਿੱਤਰ ਖਾ ਲੂਗੀ ਉਹ ਤਾਂ, ਜੇ ਬੋਲੂਗੀ ਮੈਨੂੰ ਕੀ ਆ, ਚੱਲ ਲਾ ਦੂਗਾ। ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਡੇ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ, ਲੱਖ ਲੱਖ ਧੰਨਵਾਦ। ਅਤੇ ਸਾਡੇ YouTube family ਦਾ ਲੱਖ ਲੱਖ ਧੰਨਵਾਦ। ਅਤੇ ਸਾਡੇ ਚੈਨਲ ਨੂੰ ਜੀ ਕਰ ਲਿਆ ਕਰੋ ਤੁਸੀਂ ਸਬਸਕ੍ਰਾਈਬ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਫੋਲੋ ਕਰੋ ਤੁਸੀਂ, ਅਤੇ ਸਾਡੀਆਂ ਵੀਡੀਓ ਨੂੰ ਲਾਇਕ ਕਮੈਂਟ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡੀਆਂ ਵੀਡੀਓ ਵਧੀਆ ਅੱਗੇ ਅੱਗੇ ਪਹੁੰਚ ਸਕਣ। ਅਤੇ ਤੁਸੀਂ ਜਿਵੇਂ ਸਾਨੂੰ ਹੁਣ ਤੱਕ ਪਿਆਰ ਦਿੱਤਾ, ਐਵੇਂ ਜੁਕਰ ਹੀ ਤੁਸੀਂ ਸਾਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਆਇਓ, ਕਿਉਂਕਿ ਜਿਵੇਂ ਹੁਣ ਅਸੀਂ ਗਰੀਬ ਬਣਾਉਂਦੇ ਹਾਂ, ਗਰੀਬ ਦੀ ਜ਼ਿੰਦਗੀ ਦੇ ਪਾਰਟ, ਅਤੇ ਇਹ ਕਿਤੇ ਨਾ ਕਿਤੇ ਵੀ ਅਸੀਂ ਸੱਚਾਈ ਪਾ ਕੇ ਬਣਾਉਂਦੇ ਹੁੰਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਖੁਦ ਨੇ ਇਹ ਹਾਲਾਤ ਕਿਸੇ ਦਿਨ ਦੇਖੇ ਵੀ ਨੇਗੇ ਅਤੇ ਅੱਜ ਵੀ ਕੀ ਵੱਡੇ ਅਮੀਰ ਬਣ ਗਏ, ਅਤੇ ਸੱਚ ਹੀ ਬਣਾਉਂਦੇ ਹੁੰਦੇ ਹਾਂ। ਹੋਰ ਵੀ ਵਧੀਆ ਵਧੀਆ ਸਟੋਰੀਆਂ ਅਸੀਂ ਤੁਹਾਨੂੰ ਦਿਖਾਇਆ ਕਰਾਂਗੇ, ਲੈ ਕੇ ਆਇਆ ਕਰਾਂਗੇ। ਅਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ।